ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੇਂ ਹਫਤੇ ਦੀ ਨਵੀਂ ਵੀਡੀਓ, ਨਵੀਂ ਕ੍ਰਾਈਮ ਸਟੋਰੀ ਤੇ ਮੈਂ ਜੁੜਿਆ ਜੀ ਗੁਰਿੰਦਰ ਇੱਕ ਵਾਰੀ ਫੇਰ ਤੋਂ। ਜਿਹੜੀ ਅੱਜ ਦੀ ਸੱਚੀ ਘਟਨਾ, ਇਹ ਵੀ ਇਨਸਾਨੀਅਤ ਨੂੰ, ਰਿਸ਼ਤਿਆਂ ਨੂੰ ਸ਼ਰਮਸਾਰ ਕਰਦੀ ਆ, ਉਹ ਵੀ ਆਪਣੇ ਸਕੇ ਰਿਸ਼ਤਿਆਂ ਨੂੰ। ਘਟਨਾ ਸੰਬੰਧ ਰੱਖਦੀ ਆ ਜੀ 26 ਅਕਤੂਬਰ 2025 ਦੀ, ਹਲੇ ਹਾਲ ਹੀ ਦੀ ਇਹ ਘਟਨਾ ਵਾ, ਹਫਤਾ ਕੁ ਪਹਿਲਾਂ ਦੀ। ਤੇ ਇਹ ਘਟਨਾ ਵਾਪਰਦੀ ਆ ਜੀ ਉੱਤਰ ਪ੍ਰਦੇਸ਼ ਦੇ ਮਥੁਰਾ ਦੇ ਵਿੱਚ ਇੱਕ ਇਲਾਕਾ ਪੈਂਦਾ ਭਵਾਨੀ। ਇੱਕ ਬੰਦਾ ਜਿਹਦੀ ਉਮਰ ਹੈ ਜੀ 55 ਸਾਲ ਤੇ ਪਵਨ ਚੌਧਰੀ ਉਹਦਾ ਨਾਮ ਹੈ। ਉਹ ਵੈਸੇ ਬੇਸਿਕਲੀ ਰਾਜਸਥਾਨ ਤੋਂ ਬਿਲੋਂਗ ਕਰਦਾ ਵਾ। ਉਹ ਮਥੁਰਾ ਦੇ ਵਿੱਚ ਭਵਾਨੀ 'ਚ ਆਪਣੇ ਭਰਾ ਦੇ ਘਰ ਆਇਆ ਸੀ, ਕਿਉਂਕਿ ਉਹਦੇ ਜਿਹੜੇ ਤਿੰਨ ਬੱਚੇ ਉੱਥੇ ਦੀਵਾਲੀ ਮਨਾਉਣ ਦੇ ਲਈ ਆਏ ਹੋਏ ਸੀਗੇ। ਬੱਚੇ ਉਹਦੇ ਇੱਕ 15 ਸਾਲ ਦਾ ਬੇਟਾ, 15-16 ਸਾਲ ਦਾ ਬੇਟਾ ਵਾ ਜੀ, 13 ਸਾਲ ਦੀ ਇੱਕ ਬੇਟੀ ਆ ਤੇ 14 ਸਾਲ ਦੀ ਇੱਕ ਬੇਟੀ ਆ। ਤਿੰਨ ਉਹਦੇ ਬੱਚੇ ਨੇ ਜਿਹੜੇ ਇੱਥੇ ਆਪਣੇ ਤਾਏ ਦੇ ਘਰ ਰਹਿਣ ਆਏ ਹੋਏ ਸੀਗੇ। ਤਾਂ ਜਿਹੜਾ ਪਵਨ ਚੌਧਰੀ ਉੱਥੇ ਪਹੁੰਚ ਕੇ ਬੱਚਿਆਂ ਨੂੰ ਕਹਿੰਦਾ ਵਾ ਕਿ ਦੀਵਾਲੀ ਜੇ ਮਨਾ ਲਈ ਹੋਵੇ, ਆਪੋ ਆਪਣਾ ਸਮਾਨ ਪੈਕ ਕਰੋ ਤੇ ਜਾਣ ਦੀ ਤਿਆਰੀ ਕਰੋ। ਜਦੋਂ ਬੱਚੇ ਇਹ ਗੱਲ ਸੁਣਦੇ ਨੇ, ਖਾਸ ਤੌਰ ਤੇ ਜਿਹੜੀਆਂ ਕੁੜੀਆਂ ਸੀ, ਉਹ ਲੁਕਣ ਲੱਗ ਜਾਂਦੀਆਂ ਆਪਣੇ ਪਿਓ ਨੂੰ ਦੇਖ ਕੇ, ਰੋਣ ਲੱਗ ਜਾਂਦੀਆਂ ਉੱਚੀ ਉੱਚੀ। ਉਹਦੇ ਨਾਲ ਨਹੀਂ ਸੀ ਜਾਣਾ ਚਾਹੁੰਦੀਆਂ ਤੇ ਲੜਕਾ ਵੀ ਸੇਮ ਇਹੀ ਚੀਜ਼ ਚਾਹੁੰਦਾ ਸੀ ਜਿਹੜਾ 15-16 ਸਾਲ ਦਾ, ਉਹ ਵੀ ਲੁਕਣ ਦੀ ਕੋਸ਼ਿਸ਼ ਕਰਦਾ ਆਪਣੇ ਪਿਓ ਨੂੰ ਦੇਖ ਕੇ, ਕਿਉਂਕਿ ਉਹ ਵੀ ਉੱਥੋਂ ਨਹੀਂ ਸੀ ਜਾਣਾ ਚਾਹੁੰਦਾ। ਇਹ ਦੇਖ ਕੇ ਪਵਨ ਚੌਧਰੀ ਥੋੜ੍ਹਾ ਜਿਹਾ ਗੁੱਸੇ ਦੇ ਵਿੱਚ ਆਉਂਦਾ ਵਾ ਕਿ ਬੱਚੇ ਉਹਨੂੰ ਦੇਖ ਕੇ ਕਿਉਂ ਲੁਕ ਰਹੇ ਆ, ਉਹਨੂੰ ਅਜੀਬ ਲੱਗਦਾ ਵਾ, ਪਰ ਗੁੱਸੇ ਦੇ ਵਿੱਚ ਆ ਕੇ ਕਹਿੰਦਾ ਵਾ ਵੀ ਕਿ ਜਲਦੀ ਆਪਣਾ ਸਮਾਨ ਪੈਕ ਕਰ ਲਵੋ, ਜਿੰਨੀ ਜਲਦੀ ਹੋ ਸਕਦਾ ਆਪਾਂ ਇੱਥੋਂ ਜਾਣਾ ਵਾ। ਪਰ ਬੱਚੇ ਜਾਣ ਨੂੰ ਤਿਆਰ ਨਹੀਂ ਸੀਗੇ। ਜਿਹੜੇ ਉਹਦੇ ਘਰੇ ਪਰਿਵਾਰ ਵਾਲੇ ਸੀ, ਉਹ ਕਹਿੰਦੇ ਨੇ ਕਿ ਜੇ ਬੱਚੇ ਥੋੜ੍ਹੇ ਦਿਨ ਹੋਰ ਇੱਥੇ ਰਹਿਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਰਹਿ ਲੈਣ ਦਿਓ, ਪਰ ਜਿਹੜਾ ਪਵਨ ਚੌਧਰੀ ਸੀ ਉਹ ਬਿਲਕੁਲ ਵੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸੀ, ਉਹਨਾਂ ਨੂੰ ਨਾਲ ਲੈ ਕੇ ਜਾਣਾ ਚਾਹੁੰਦਾ ਸੀ। ਫਿਰ ਜਿਹੜਾ 15-16 ਸਾਲ ਦਾ ਬੇਟਾ ਵਾ ਉਹਦਾ ਆਪਣਾ, ਉਹ ਕਹਿੰਦਾ ਵਾ ਕਿ ਜੇ ਨਹੀਂ ਜਾਣਾ ਚਾਹੁੰਦੀਆਂ ਇਹ ਭੈਣਾਂ ਤਾਂ ਤੁਸੀਂ ਕਿਉਂ ਧੱਕੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਵੀ ਇਹ ਇੱਥੇ ਰਹਿਣਾ ਚਾਹੁੰਦੀਆਂ ਨੇ ਤਾਂ ਇਹਨਾਂ ਨੂੰ ਥੋੜ੍ਹੇ ਦਿਨ ਹੋਰ ਇੱਥੇ ਬਿਤਾ ਲੈਣ ਦਿਓ। ਪਵਨ ਚੌਧਰੀ ਫੇਰ ਵੀ ਕੁਝ ਨਹੀਂ ਸੁਣਦਾ। ਉਹ ਇੱਕ ਗੱਲ ਕਹਿੰਦਾ ਕਿ ਬੇਟਾ ਭਾਵੇਂ ਜਿਹੜਾ ਉਹਦਾ ਬੇਟਾ ਇੱਥੇ ਰਹਿ ਲਵੇ, ਪਰ ਬੇਟੀਆਂ ਨੂੰ ਉਹ ਨਾਲ ਲੈ ਕੇ ਜਾਊਗਾ। ਬੇਟੀਆਂ ਜਾਣ ਨੂੰ ਤਿਆਰ ਨਹੀਂ ਸੀ, ਉਹ ਹੋਰ ਉੱਚੀ ਉੱਚੀ ਰੋਣ ਲੱਗ ਜਾਂਦੀਆਂ ਨੇ। ਉਹ ਕੀ ਕਰਦਾ ਹੈ, ਆਪਣੇ ਥੈਲੇ ਦੇ ਵਿੱਚੋਂ ਇੱਕ ਚਾਕੂ ਕੱਢਦਾ ਹੈ। ਚਾਕੂ ਕੱਢ ਕੇ ਬੱਚਿਆਂ ਨੂੰ ਡਰਾਉਣ ਲੱਗ ਜਾਂਦਾ ਕਿ ਜੇ ਤੁਸੀਂ ਮੇਰੇ ਨਾਲ ਨਾ ਚੱਲੀਆਂ ਤਾਂ ਮੈਂ ਇਹਦੇ ਨਾਲ ਤੁਹਾਡੇ ਤੇ ਵਾਰ ਕਰੂੰਗਾ। ਹੁਣ ਜਿਹੜਾ 15 ਸਾਲ ਦਾ ਉਹਦਾ ਬੇਟਾ ਵਾ, ਦੇਖ ਕੇ ਥੋੜ੍ਹਾ ਜਿਹਾ ਸੋਚਦਾ ਵਾ ਤੇ ਫੇਰ ਇਹੀ ਗੱਲ ਕਹਿੰਦਾ ਕਿ ਹਲੇ ਅਸੀਂ ਇੱਥੇ ਹੀ ਰਹਿਣਾ ਵਾ, ਅਸੀਂ ਤੁਹਾਡੀਆਂ ਧਮਕੀਆਂ ਤੋਂ ਨਹੀਂ ਡਰਨਾ ਤੇ ਤੁਸੀਂ ਇੱਥੋਂ ਜਾ ਸਕਦੇ ਹੋ। ਜਦੋਂ ਉਹ ਬਿਲਕੁਲ ਵੀ ਨਹੀਂ ਗੱਲ ਮੰਨਦਾ, ਨਹੀਂ ਜਾਣ ਨੂੰ ਤਿਆਰ ਹੁੰਦਾ ਉਹਨਾਂ ਨੂੰ ਲਿਜਾਏ ਬਿਨਾਂ, ਤਾਂ ਜਿਹੜਾ ਉਹ 15-16 ਸਾਲ ਦਾ ਉਹਦਾ ਬੇਟਾ ਵਾ ਆਪਣਾ ਪਵਨ ਚੌਧਰੀ ਦਾ, ਉਹ ਆਪਣੇ ਤਾਏ ਦੇ ਮੁੰਡੇ ਕੋਲ ਜਾਂਦਾ, ਉਹਦੀ ਵੀ ਉਮਰ ਸੇਮ ਸੀ, ਮਤਲਬ ਹਮ ਉਮਰ ਸੀ, ਉਹ ਵੀ 15-16 ਸਾਲ ਦਾ, ਤੇ ਉਹਨੂੰ ਜਾ ਕੇ ਇਹ ਕਹਿੰਦਾ ਵਾ ਆਪਣੇ ਤਾਏ ਦੇ ਮੁੰਡੇ ਨੂੰ ਕਿ ਆਪਾਂ ਇਹਦਾ ਵਿਰੋਧ ਕਰਨਾ ਵਾ, ਇਹ ਤੋਂ ਜਿਹੜਾ ਚਾਕੂ ਆ ਉਹ ਖੋਹਣਾ, ਵੀ ਆਪਾਂ ਕੁੜੀਆਂ ਨੂੰ ਇਹਦੇ ਨਾਲ ਨਹੀਂ ਜਾਣ ਦੇਣਾ। ਦੋਨੋਂ ਜਣੇ ਆ ਕੇ ਉਹਦਾ ਮੁਕਾਬਲਾ ਕਰਦੇ ਨੇ ਤੇ ਦੋ ਬੱਚੇ ਇੱਕ 55 ਸਾਲ ਦੇ ਬੰਦੇ ਤੋਂ ਚਾਕੂ ਖੋਹ ਲੈਂਦੇ ਨੇ। ਜਦੋਂ ਦੋਨਾਂ ਦੀ ਹੱਥੋਂ ਪਾਈ ਹੁੰਦੀ ਆ ਤਾਂ ਜਿਹੜਾ ਉਹਦਾ ਆਪਣਾ ਹੀ ਬੇਟਾ ਉਹਦੇ ਉੱਤੇ ਚਾਕੂ ਦੇ ਨਾਲ ਵਾਰ ਕਰ ਦਿੰਦਾ, ਪਵਨ ਚੌਧਰੀ ਉੱਤੇ। ਉਹ ਜ਼ਖਮੀ ਹੋਣਾ ਸ਼ੁਰੂ ਹੋ ਜਾਂਦਾ, ਕਦੇ ਉਹਦੇ ਸਿਰ ਤੇ ਵਾਰ ਕਰ ਰਿਹਾ, ਕਦੇ ਉਹਦੀ ਛਾਤੀ ਤੇ ਵਾਰ ਕਰ ਰਿਹਾ, ਕਦੇ ਪੇਟ ਦੇ ਵਿੱਚ ਵਾਰ ਕਰ ਰਿਹਾ। ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਉਹ ਬੱਚਾ ਆ ਜਾਂਦਾ ਵਾ, ਪਤਾ ਨਹੀਂ ਕਿਹੜੀ ਗੱਲ ਦਾ ਜਿੱਦਾਂ ਉਹ ਗੁੱਸਾ ਕੱਢ ਰਿਹਾ ਸੀ। ਪਰ ਪਿਓ ਵੀ ਹਾਰ ਮੰਨਣ ਨੂੰ ਤਿਆਰ ਨਹੀਂ ਸੀ। ਪਵਨ ਚੌਧਰੀ ਹੋਰ ਜ਼ਿਆਦਾ ਜਿੱਦਾਂ ਜਿੱਦਾਂ ਜ਼ਖਮੀ ਹੋ ਰਿਹਾ ਸੀ, ਐਨਰਜੀ ਦੇ ਵਿੱਚ ਆ ਰਿਹਾ ਸੀ, ਉਹਨੇ ਆਪਣੀ ਜਿਹੜੀ ਬੰਦੂਕ ਸੀ, ਉਹਦੇ ਕੋਲ ਬੰਦੂਕ ਵੀ ਸੀ, ਉਹ ਕੱਢਣ ਦੀ ਕੋਸ਼ਿਸ਼ ਕਰਦਾ, ਉਹ ਕੱਢ ਵੀ ਲੈਂਦਾ ਵਾ ਤੇ ਜਦੋਂ ਫਾਇਰ ਕਰਨ ਲੱਗਦਾ ਵਾ, ਉਹ ਜਿਹੜੇ ਬੱਚੇ ਸੀ ਉਹਦੇ ਤੋਂ ਬੰਦੂਕ ਖੋਹ ਲੈਂਦੇ ਆ। ਹੁਣ ਬੰਦੂਕ ਉਹਦੇ ਆਪਣੇ ਹੀ ਬੇਟੇ ਦੇ ਹੱਥ ਦੇ ਵਿੱਚ ਚਲੀ ਜਾਂਦੀ ਆ ਤੇ ਉਹ ਦੋ ਗੋਲੀਆਂ ਆਪਣੇ ਪਿਓ ਦੇ ਉੱਤੇ ਚਲਾ ਵੀ ਦਿੰਦਾ ਵਾ ਤੇ ਪਿਓ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਆ। ਉਹਦੀ ਜਿਹੜੀ ਡੈੱਡ ਬਾਡੀ ਹੁਣ ਫਰਸ਼ ਦੇ ਉੱਤੇ ਖੂਨ ਦੇ ਨਾਲ ਲੱਥ-ਪੱਥ ਪਈ ਹੋਈ ਸੀ। ਗੋਲੀਆਂ ਦੀ ਆਵਾਜ਼ ਸੁਣ ਕੇ ਸਾਰਾ ਜਿਹੜਾ ਪਰਿਵਾਰ ਉੱਥੇ ਪਹੁੰਚ ਜਾਂਦਾ, ਆਂਢ ਗੁਆਂਢ ਦੇ ਕਿੰਨੇ ਲੋਕ ਉੱਥੇ ਜਮ੍ਹਾਂ ਹੋ ਜਾਂਦੇ ਨੇ, ਦੇਖਦੇ ਨੇ ਕਿ ਆਹ ਕੀ ਹੋਇਆ। ਸਾਰੇ ਜਣੇ ਇਹ ਗੱਲਾਂ ਕਰਦੇ ਨੇ ਕਿ ਇੱਕ ਬੱਚੇ ਨੇ ਆਪਣਾ ਹੀ ਪਿਓ ਮਾਰਤਾ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਵਾ। ਪੁਲਿਸ ਜਦੋਂ ਮੌਕੇ ਦੇ ਉੱਤੇ ਪਹੁੰਚਦੀ ਆ, ਇਹ ਸਾਰਾ ਕੁਝ ਦੇਖਦੀ ਆ ਕਿ ਦੋ ਬੱਚੇ ਜਿਹੜੇ 15-16 ਸਾਲ ਦੇ ਨੇ, ਉਹਨਾਂ ਨੇ ਇੱਕ 55 ਸਾਲ ਦਾ ਬੰਦਾ ਮਾਰਤਾ ਉਹਦੀ ਹੀ ਬੰਦੂਕ ਦੇ ਨਾਲ। ਤਾਂ ਉਹਨੂੰ ਪੁੱਛਿਆ ਜਾਂਦਾ ਬੱਚਿਆਂ ਨੂੰ ਕਿ ਇਹ ਸਾਰਾ ਕੁਝ ਕਿਉਂ ਕੀਤਾ ਵਾ ਤੁਸੀਂ ਤੇ ਕੀ ਕਾਰਨ ਆ ਇੰਨਾ ਗੁੱਸਾ ਤੁਹਾਨੂੰ? ਵੀ ਉਹ ਉਹਦੇ ਮੁੰਡੇ ਨੂੰ ਹੀ ਪੁੱਛਦੇ ਵੀ ਆਪਣੇ ਪਿਓ ਨੂੰ, ਸਕੇ ਪਿਓ ਨੂੰ ਤੂੰ ਮਾਰਤਾ, ਵੀ ਇਹੋ ਜਿਹਾ ਤੈਨੂੰ ਕੀ ਗੁੱਸਾ ਵਾ? ਤਾਂ ਉਹ ਜਿਹੜੀ ਗੱਲ ਦੱਸਦਾ ਵਾ, ਜੋ ਇਹਦੇ ਪਿੱਛੇ ਦੀ ਕਹਾਣੀ ਦੱਸਦਾ ਵਾ, ਉਹ ਸੁਣ ਕੇ ਲੋਕ ਤਾਂ ਇਹ ਕਹਿਣ ਲੱਗ ਗਏ ਕਿ ਚੰਗਾ ਹੋ ਗਿਆ, ਇਹ ਮਰ ਗਿਆ। ਪਰ ਪੁਲਿਸ ਵਾਲੇ ਵੀ ਹੈਰਾਨ ਸੀ, ਉਹਨਾਂ ਨੂੰ ਥੋੜ੍ਹੀ ਜਿਹੀ ਸਿੰਪਥੀ ਉਹ ਬੱਚੇ ਦੇ ਨਾਲ ਹੁੰਦੀ ਆ ਤੇ ਪੂਰੀ ਗੱਲ ਜਿਹੜਾ ਉਹ ਬੱਚਾ ਦੱਸਦਾ ਉਹ ਇਹ ਸੀ ਕਿ ਉਹ ਜਿਹੜਾ ਪਿਓ ਸੀ ਆਪਣੀਆਂ ਦੋ ਧੀਆਂ ਦੇ ਨਾਲ ਗਲਤ ਹਰਕਤਾਂ ਕਰਦਾ ਸੀ, ਉਹਨਾਂ ਦੇ ਨਾਲ ਹੀ ਅਸ਼ਲੀਲ ਹਰਕਤਾਂ ਕਰਦਾ ਸੀ, ਉਹਨਾਂ ਦਾ ਹੀ ਸ਼ੋਸ਼ਣ ਕਰਦਾ ਸੀ। ਇੱਕ ਸਕਾ ਪਿਓ ਆਪਣੀਆਂ ਸਕੀਆਂ ਧੀਆਂ ਜਿਹੜੀਆਂ ਹਾਲੇ ਨਾਬਾਲਗ ਸੀਗੀਆਂ, ਉਹਨਾਂ ਦੇ ਨਾਲ ਜਬਰ ਜਨਾਹ ਕਰਦਾ ਸੀ। ਫਿਰ ਧੀਆਂ ਇਹ ਸਾਰੀ ਗੱਲ ਜਦੋਂ ਦੱਸਦੀਆਂ ਨੇ ਕਿ ਸਾਨੂੰ ਡਰਾਇਆ ਜਾਂਦਾ ਸੀ, ਧਮਕਾਇਆ ਜਾਂਦਾ ਸੀ, ਕਿਤੇ ਵੀ ਕੁਝ ਦੱਸਣ ਤੋਂ ਮਨਾਹੀ ਸੀ, ਪਿਛਲੇ 2-3 ਸਾਲਾਂ ਤੋਂ ਅਸੀਂ ਇਹ ਸਾਰਾ ਕੁਝ ਹੰਢਾ ਰਹੀਆਂ ਸੀਗੀਆਂ। ਤੇ ਜੂਨ 2025 ਦੀ ਗੱਲ ਆ ਜਦੋਂ ਉਸ ਲੜਕੇ ਨੂੰ ਇਹਦੇ ਬਾਰੇ ਪਤਾ ਲੱਗਦਾ। ਵੈਸੇ ਇਹ ਕੁੜੀਆਂ ਜਿਹੜੀਆਂ ਹੋਸਟਲ ਦੇ ਵਿੱਚ ਪੜ੍ਹਦੀਆਂ ਸੀਗੀਆਂ ਦੋਨੋਂ ਜਣੀਆਂ, ਤੇ ਜਦੋਂ ਵੀ ਇਹ ਘਰ ਰਹਿਣ ਦੇ ਲਈ ਆਉਂਦੀਆਂ ਸੀ, ਪਿਓ ਇਹਨਾਂ ਦੇ ਨਾਲ ਇਹ ਸਾਰਾ ਕੁਝ ਕਰਦਾ ਸੀ। ਬਾਅਦ ਦੇ ਵਿੱਚ ਇਹਨਾਂ ਨੂੰ ਧਮਕਾਉਂਦਾ ਸੀ ਕਿ ਕਿਤੇ ਵੀ ਬਾਹਰ ਜਾ ਕੇ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੂੰ ਜਾਨੋਂ ਮਾਰ ਦੂਗਾ।
ਇੱਕ ਦਿਨ ਜਦੋਂ ਜੂਨ 2025 ਦੀ ਰਾਤ ਨੂੰ ਇਹ ਸਾਰਾ ਕੁਝ ਫੇਰ ਉਹਨਾਂ ਨਾਲ ਕਰਨ ਲੱਗਦਾ ਤਾਂ ਉਹ ਲੜਕੀਆਂ ਚੀਕਦੀਆਂ ਨੇ, ਤਾਂ ਇਹਨਾਂ ਦਾ ਜਿਹੜਾ ਭਰਾ ਵਾ ਉਹ ਭੱਜ ਕੇ ਜਾ ਕੇ ਦੇਖਦਾ ਵਾ ਕਿ ਕੀ ਹੋਇਆ। ਉਹਨੂੰ ਇਹ ਸਾਰੀ ਗੱਲ ਦਾ ਪਤਾ ਲੱਗ ਜਾਂਦਾ ਉਸ ਰਾਤ ਨੂੰ ਕਿ ਜਿਹੜਾ ਉਹਦਾ ਪਿਓ ਆ ਆਪਣੀਆਂ ਹੀ ਸਕੀਆਂ ਧੀਆਂ ਦੇ ਨਾਲ ਗਲਤ ਕੰਮ ਕਰ ਰਿਹਾ। ਉਹ ਬਹੁਤ ਜ਼ਿਆਦਾ ਵਿਰੋਧ ਕਰਦਾ ਵਾ ਉਹਨਾਂ ਆਪਣੇ ਪਿਓ ਦਾ, ਉਹਨੂੰ ਬਹੁਤ ਬੁਰਾ ਭਲਾ ਕਹਿੰਦਾ ਵਾ, ਪਰ ਪਿਓ ਉਹਨੂੰ ਵੀ ਮਾਰਦਾ ਕੁੱਟਦਾ ਕਿ ਜੇ ਤੂੰ ਬਾਹਰ ਜਾ ਕੇ ਹੁਣ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਤੇਰੀ ਵੀ ਖੈਰ ਨਹੀਂ। ਅਗਲੇ ਦਿਨ ਜਦੋਂ ਇਹ ਸਾਰਾ ਕੁਝ ਹੋ ਜਾਂਦਾ ਤਾਂ ਉਹ ਕੋਈ ਸਕੀਮਾਂ ਬਣਾਉਣ ਲੱਗ ਜਾਂਦਾ ਮੁੰਡਾ। ਉੱਥੇ ਪੁਲਿਸ ਸਟੇਸ਼ਨ ਜਾ ਕੇ ਇਹ ਗੱਲ ਜ਼ਰੂਰ ਦੱਸ ਦਿੰਦਾ, ਆਪਣੇ ਰਾਜਸਥਾਨ ਦੇ ਇਲਾਕੇ ਦੇ ਵਿੱਚ ਪੁਲਿਸ ਸਟੇਸ਼ਨ ਸੀ ਜਿਹੜਾ, ਕਿ ਉਹਨਾਂ ਦਾ ਪਿਓ ਉਹਨਾਂ ਦੇ ਨਾਲ ਮਾਰ ਕੁੱਟ ਕਰਦਾ ਵਾ, ਪਰ ਇਹ ਗੱਲ ਨਹੀਂ ਦੱਸਦਾ ਕਿ ਉਹ ਧੀਆਂ ਦੇ ਨਾਲ ਗਲਤ ਆ ਆਪਣੀ ਬਦਨਾਮੀ ਕਰਕੇ। ਪੁਲਿਸ ਕੋਈ ਵੀ ਐਕਸ਼ਨ ਨਹੀਂ ਲੈ ਰਹੀ ਸੀ, ਮਤਲਬ ਉਹ ਉਹਦੇ ਪਿਓ ਦੇ ਉੱਤੇ ਜਿਹੜਾ ਇਹ ਪਵਨ ਚੌਧਰੀ ਆ, ਕੋਈ ਵੀ ਉਹਦੇ ਤੇ ਐਕਸ਼ਨ ਨਹੀਂ ਸੀ ਲਿਆ ਜਾ ਰਿਹਾ, ਉਦੋਂ ਕੋਈ ਵੀ ਚੇਤਾਵਨੀ ਨਹੀਂ ਸੀ ਦਿੱਤੀ ਜਾ ਰਹੀ। ਸੋ ਇਸ ਕਰਕੇ ਹੁਣ ਜਦੋਂ ਦੀਵਾਲੀ ਦੇ ਦਿਨ ਨੇੜੇ ਆਏ ਤੇ ਸਾਰਾ ਕੁਝ ਹੰਢਾ ਕੇ ਉਹ ਅੱਕ ਗਏ, ਤਾਂ ਇਹ ਜਿਹੜਾ ਛੋਟਾ ਬੇਟਾ ਵਾ ਇਹ ਫੈਸਲਾ ਲੈਂਦਾ ਕਿ ਇਸ ਵਾਰ ਦੀਵਾਲੀ ਆ ਜਿਹੜੀ ਆਪਾਂ ਤਾਏ ਦੇ ਘਰੇ ਜਾ ਕੇ ਮਨਾਉਣੀ ਆ। ਤਾਏ ਦੇ ਘਰ ਦੀਵਾਲੀ ਮਨਾਉਣ ਦੇ ਲਈ ਆਉਂਦੇ ਆ। ਇੱਕ ਤਰ੍ਹਾਂ ਦੇ ਨਾਲ ਇਹ ਆਪਣੀ ਸੇਫਟੀ ਚਾਹੁੰਦੇ ਸੀ ਤੇ ਇਹ ਚਾਹੁੰਦੇ ਸੀ ਕਿ ਜਿੰਨਾ ਜ਼ਿਆਦਾ ਸਮਾਂ ਹੋ ਸਕੇ ਇੱਥੇ ਰਹਿ ਲੈਣ। ਪਰ ਉਹ ਸਾਰਾ ਕੁਝ ਜੋ ਹੋਇਆ ਉਹਨਾਂ ਨੂੰ ਲੈਣ ਦੇ ਲਈ ਆਉਂਦਾ ਵਾ, ਉਹਨਾਂ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਵਾ ਤੇ ਆਪਣਾ ਅਸਲੀ ਰੂਪ ਆਪਣੇ ਹੀ ਬੱਚਿਆਂ ਦੇ ਸਾਹਮਣੇ ਦਿਖਾਉਣ ਦੀ ਕੋਸ਼ਿਸ਼ ਕਰਦਾ ਵਾ, ਤਾਂ ਬੱਚੇ ਜਿਹੜੇ ਉਹਦੇ ਆਪਣਾ ਹੀ ਬੇਟਾ ਵਾ ਉਹਨੂੰ ਗੋਲੀਆਂ ਦੇ ਨਾਲ ਭੁੰਨ ਦਿੰਦਾ ਵਾ। ਇਹ ਗੁੱਸਾ ਇਹ ਸਾਰਾ ਉਹੀ ਨਿਕਲਿਆ ਕਿ ਉਹਨੇ ਉਹਦੀਆਂ ਭੈਣਾਂ ਦੇ ਨਾਲ ਗਲਤ ਹਰਕਤ ਕੀਤੀ। ਤੁਸੀਂ ਆਪੋ ਆਪਣੇ ਵਿਚਾਰ ਜ਼ਰੂਰ ਦਿਓ ਕਿ ਬੱਚੇ ਨੇ ਸਹੀ ਕੀਤਾ ਜਾਂ ਕੋਈ ਹੋਰ ਢੰਗ ਅਪਣਾਇਆ ਜਾ ਸਕਦਾ ਸੀ ਪਿਓ ਨੂੰ ਸਬਕ ਸਿਖਾਉਣ ਦੇ ਲਈ। ਬਾਅਦ ਦੇ ਵਿੱਚ ਜੀ ਹੁਣ ਦੋਨੋਂ ਬੱਚੇ ਸੀਗੇ, ਉਹਨਾਂ ਨੂੰ ਬਾਲ ਸੁਧਾਰ ਘਰ ਦੇ ਵਿੱਚ ਭੇਜਿਆ ਗਿਆ ਤੇ ਸੈਲਫ ਡਿਫੈਂਸ ਦਾ ਜਿਹੜਾ ਇਹ ਕੇਸ ਬਣਦਾ ਕਿ ਆਪਣੀ ਸੁਰੱਖਿਆ ਦੇ ਲਈ ਇਹ ਸਾਰਾ ਕੁਝ ਹੋਇਆ, ਤੇ ਇਹ ਉਮੀਦ ਹੈ ਕਿ ਇਹ ਜਿਹੜੀ ਸਜ਼ਾ ਵਾ ਉਹਨਾਂ ਨੂੰ ਘੱਟ ਤੋਂ ਘੱਟ ਹੋਊਗੀ ਤੇ ਤਰਸ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਜਲਦੀ ਛੱਡ ਦਿੱਤਾ ਜਾਊਗਾ। ਤੇ ਇਹਦੇ ਨਾਲ ਹੀ ਹੋਰ ਗੱਲਾਂ ਜਿਹੜੀਆਂ ਪੁਲਿਸ ਨੂੰ ਪਤਾ ਲੱਗੀਆਂ ਪਵਨ ਚੌਧਰੀ ਦੇ ਬਾਰੇ ਕਿ ਇਹ ਇੱਕ ਬਹੁਤ ਇਹਦਾ ਰਿਕਾਰਡ ਆ, ਉਹ ਕ੍ਰਿਮੀਨਲ ਆ, ਇੱਕ ਕ੍ਰਿਮੀਨਲ ਬੰਦਾ ਵਾ। ਇਹਨੇ 2008 ਦੇ ਵਿੱਚ ਆਪਣੀ ਹੀ ਮਾਂ ਦਾ ਕਤਲ ਕੀਤਾ ਹੋਇਆ ਸੀ, ਜੋ ਲੋਕ ਕਹਿੰਦੇ ਨੇ ਕਿ ਆਪਣੀ ਮਾਂ ਦੀ ਨੌਕਰੀ ਲੈਣ ਦੇ ਲਈ ਉਹ ਕਿਤੇ PRTC ਦੇ ਵਿੱਚ ਸ਼ਾਇਦ ਨੌਕਰੀ ਕਰਦੀ ਸੀ, ਉਹਨੂੰ ਆਪਣੇ ਘਰ ਵਾਲੇ ਦੀ ਨੌਕਰੀ ਮਿਲੀ ਹੋਈ ਸੀ ਤੇ ਹੁਣ ਇਹ ਚਾਹੁੰਦਾ ਸੀ ਉਹਦੀ ਨੌਕਰੀ ਉਹਨੂੰ ਮਿਲ ਜੇ, ਇਸ ਕਰਕੇ ਉਹਨੂੰ ਉਹਨੇ ਮਾਰਤਾ ਸੀ। 2014 ਦੇ ਵਿੱਚ ਇਹਨੇ ਆਪਣੀ ਪਤਨੀ ਦਾ ਗਲ ਘੁੱਟ ਕੇ ਕਤਲ ਕੀਤਾ ਹੋਇਆ ਸੀ ਕਿਉਂਕਿ ਉਹਦਾ ਉਹ ਬੀਮਾ ਲੈਣਾ ਚਾਹੁੰਦਾ ਸੀ, ਤੇ ਇੱਕ ਜਿਹੜੀ ਸਾਲ ਡੇਢ ਸਾਲ ਦੀ ਇਹਦੀ ਲੜਕੀ ਹੋਰ ਸੀ ਉਹਦਾ ਵੀ ਇਹ ਬੰਦਾ ਕਤਲ ਕਰ ਚੁੱਕਿਆ ਸੀ, ਜੋ ਪਿਛਲੇ ਮੁਕੱਦਮਿਆਂ ਤੋਂ ਪਤਾ ਲੱਗਿਆ।
ਸੋ ਇਹ ਜਿਹੜਾ ਕ੍ਰਿਮੀਨਲ ਬੰਦਾ ਜੇਲ੍ਹ ਦੇ ਵਿੱਚ ਹੀ ਹੋਣਾ ਚਾਹੀਦਾ ਸੀ, ਪਰ ਇਹਦੇ ਮੁੰਡੇ ਨੇ ਇਹਨੂੰ ਦੁਨੀਆ ਤੋਂ ਰੁਖਸਤ ਕਰਤਾ। ਤਾਂ ਮੈਨੂੰ ਲੱਗਦਾ ਕੁਝ ਲੋਕ ਕਹਿਣਗੇ ਕਿ ਬਿਲਕੁਲ ਸਹੀ ਹੋਇਆ, ਕੁਝ ਲੋਕ ਇਹ ਵੀ ਕਹਿਣਗੇ ਕਿ ਹੋਰ ਕੋਈ ਸਜ਼ਾ ਜਿਹੜੀ ਉਹ ਦਿੱਤੀ ਜਾ ਸਕਦੀ ਸੀ, ਬੱਚਿਆਂ ਨੇ ਆਪਣੀ ਜ਼ਿੰਦਗੀ ਆ ਜਿਹੜੀ ਉਹ ਵੀ ਖਰਾਬ ਕਰ ਲਈ ਇਹਨੂੰ ਮਾਰ ਕੇ। ਸੋ ਜਰੂਰ ਦੱਸਿਓ ਜੀ ਆਪੋ ਆਪਣੀ ਰਾਏ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਮੈਂ ਬਹੁਤ ਜਲਦੀ ਹਾਜ਼ਰ ਹੋਣਾ ਜੀ।